ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੀਜੇ ਵਲੌਗ ਵਿੱਚ ਸਵਾਗਤ ਹੈ। ਕੀ ਹਾਲ ਆ ਸਾਰਿਆਂ ਦਾ ਬਈ? ਵਧੀਆ ਹੋਵੋਗੇ। ਤੇ ਆਪਾਂ ਜਾ ਰਹੇ ਸੀ ਰੇਹ ਲੈਣ, ਤੇ ਮੈਂ ਪਿੱਛੋਂ ਸ਼ਾਟ ਲਿਆ ਨੀਗਾ। ਹੁਣ ਅਸੀਂ ਸੁਖਨੇ ਪਹੁੰਚ ਗਏ ਸੀ, ਤਾਂ ਉਹ ਤਾਂ ਮੈਂ ਟਰੈਕਟਰ ਚਲਾ ਰਿਹਾ ਸੀ ਤੇ ਹੁਣ ਡੈਡੀ ਚਲਾ ਰਿਹਾ। ਤਾਂ ਮੈਂ ਕਿਹਾ ਚੱਲ ਮੈਂ ਹੁਣ ਸ਼ਾਟ ਲੈਣਾ ਦੋ ਤਿੰਨ। ਤਾਂ ਦੇਖਦੇ ਰਹੋ ਅੱਗੇ ਵਲੌਗ।
ਖੁਸ਼ੀਆਂ ਮਨਾਉਣਗੇ, ਉਹ ਦਿਨ ਖੁਸ਼ੀਆਂ ਮਨਾਉਣਗੇ।
ਤਾਂ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸੀ ਪਿੰਡ ਗਿਲਜੇ ਵਾਲੇ। ਤੇ ਬਈ ਆਹ ਜਿਹੜਾ ਸੁਖਨੇ ਤੋਂ ਗਿਲਜੇ ਵਾਲੇ ਪਿੰਡ ਨੂੰ ਰਸਤਾ ਆਉਂਦਾ, ਇਹ ਚੱਲ ਪਿਆ। ਪਹਿਲਾਂ ਪੁਲ ਬਣ ਰਿਹਾ ਸੀ ਤੇ ਹੁਣ ਵਧੀਆ ਬਣ ਗਿਆ ਪੁਲ, ਤੇ ਜਿਹਨੇ ਕਿਸੇ ਨੇ ਆਉਣਾ ਜਾਣਾ ਤਾਂ ਆਹ ਰਸਤਾ ਆ ਸਕਦਾ। ਤਾਂ ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਹਾਂ ਮੁਕਤਸਰ, ਤੇ ਹੁਣ ਇੱਥੋਂ ਜਾਣਾ ਹੈਗਾ ਗਾ ਆਪਾਂ ਅਬੋਹਰ ਰੋਡ। ਤਾਂ ਅੱਗੇ ਦੇਖੋ ਵੀਡੀਓ ਤੇ ਅਬੋਹਰ ਰੋਡ ਜਾ ਕੇ ਦਿਖਾਉਣੇ ਆ ਤੁਹਾਨੂੰ। ਤਾਂ ਹਾਂਜੀ ਦੋਸਤੋ, ਆਪਾਂ ਰੱਖ ਲਈ ਆ ਰੇਹ, ਤੇ ਹੁਣ ਆਪਾਂ ਕਰਦੇ ਹਾਂ ਪਿੰਡ ਨੂੰ ਵਾਪਸੀ।
ਫੋਨ ਤਾਂ ਬੱਲੀਏ ਕਰ ਸਕਦੀ ਸੀ, ਕੋਈ ਬਹਾਨਾ ਘੜ ਸਕਦੀ ਸੀ। ਫੋਨ ਤਾਂ ਬੱਲੀਏ ਕਰ ਸਕਦੀ ਸੀ, ਕੋਈ ਬਹਾਨਾ ਘੜ ਸਕਦੀ ਸੀ।
ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਖੇਤ, ਤੇ ਤਾਇਆ ਜੰਟਾ ਤੇ ਆ ਮਨਿੰਦਰ ਗੱਟੇ ਰੱਖਣ ਜਾ ਵੜੇ ਘੇਰੇ ਨਾਲ, ਤੇ ਮੈਂ ਤੇ ਮੇਰਾ ਫਾਦਰ ਅਸੀਂ ਗੱਟੇ ਖੋਲ੍ਹੀ ਜਾਂਦੇ ਸੀਗੇ। ਤੇ ਇੱਧਰ ਆਪਣਾ ਕੋਠਾ, ਬਾਕੀ ਆਪਾਂ ਦਿਖਾਉਣੇ ਆ ਅੱਗੇ ਅੱਗੇ। ਕਰਨ ਖੇਤ ਕੀ ਆਉਂਦੇ ਤੇ ਕਰਨ ਕੀ ਲੱਗ ਜਾਂਦੇ ਆ। ਪਾਉਣ ਤਾਂ ਰੇਹ ਆਏ ਸੀ ਤੇ ਬਦਲੀ ਪਾਈਪਾਂ ਜਾਂਦੇ ਆ ਚੋਬਰ। ਮੈਂ ਆਖੀ ਜਾਂਦਾ, ਮੈਂ ਕਿਹਾ ਰੇਹ ਪਾ ਲਓ ਭਰਾਵੋ, ਲੇਟ ਹੋ ਜਾਵਾਂਗੇ, ਦਿਨ ਛਪਾ ਦੇਣਗੇ ਇੱਥੇ ਹੀ ਇਹ। ਦੋ ਤਿੰਨ ਘੰਟੇ ਹੋ ਗਏ ਲੱਗੇ ਪਿਆਂ ਨੂੰ, ਨਾ ਇਹਨਾਂ ਦੀ ਕੋਈ ਸਮਝ ਆਉਂਦੀ ਵੀ ਕਿਵੇਂ ਪਾਉਣਗੇ ਪਾਈਪਾਂ।
ਉਹ ਥੋੜਾ ਕਿੱਲਾ ਘੱਟ ਕਿੱਲਾ ਐ ਤਾਂ ਮੇਰੇ ਉਹ ਵੱਜ ਗਈ। ਤੁਹਾਨੂੰ ਕਰਾ ਥੋੜਾ ਵੀ ਲੱਗ।
ਰੇਹ ਪਾ ਕੇ ਇਹਨਾਂ ਨੂੰ ਪਤਾ ਨਹੀਂ ਕਾਹਦੀ ਖੁਸ਼ੀ ਹੋਈ, ਡਲੇ ਮਾਰਨ ਲੱਗ ਗਏ ਇੱਕ ਦੂਜੇ ਤੇ। ਮੈਂ ਕਿਹਾ ਆਜੋ ਆਪਾਂ ਘਰ ਨੂੰ ਚੱਲੀਏ, ਡਲਿਆਂ ਨਾਲ ਖੇਡੀ ਜਾਂਦੇ ਆ ਮੌਜ ਨਾਲ। ਤਾਂ ਹਾਂਜੀ ਦੋਸਤੋ, ਟਾਈਮ ਨਾਲ ਨਿਬੇੜ ਕੇ ਕੰਮ ਆਪਾਂ ਜਾਂਦੇ ਹਾਂ ਘਰ ਨੂੰ। ਅਤੇ ਆਪਣਾ ਵਲੋਗ ਦੇਖਣ ਲਈ ਨਵੇਂ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਸ਼ੇਅਰ ਕਰ ਦਿਆ ਕਰੋ ਆਪਣੀਆਂ ਵੀਡੀਓ ਨੂੰ। ਤਾਂ ਹੁਣ ਅਸੀਂ ਜਾਂਦੇ ਹਾਂ ਘਰ ਨੂੰ ਅਤੇ ਇੱਥੇ ਹੀ ਆਪਣਾ ਇਹ ਵਲੋਗ ਖਤਮ ਹੁੰਦਾ ਹੈਗਾ। ਬਹੁਤ ਬਹੁਤ ਧੰਨਵਾਦ।